ਗੱਲ ਪਤਾ ਕੀ ਹੈ ਕਿ ਛੋਟਾ ਜਿਹਾ ਸਵਾਲ ਹੈ। ਅੱਜ ਤੁਸੀਂ ਕਹਿੰਦੇ ਹੋ ਕਿ ਕੋਈ ਨਹੀਂ, ਵਧੀਕੀ ਹੋ ਜਾਂਦੀ ਯਾਰ, ਚੱਲਦਾ ਰਹਿੰਦਾ। ਆਹ ਵਧੀਕੀ ਜੇਕਰ ਸਾਡੇ ਵੱਲੋਂ ਹੋਈ ਹੁੰਦੀ, ਤੁਸੀਂ ਇਹਨਾਂ ਨੂੰ ਮਾਫ ਕਰਨਾ ਹੀ ਭਾਜੀ ਤੁਸੀਂ।
ਚਲੋ ਕੋਈ ਨਹੀਂ ਭਾਜੀ,
ਆਇਓ ਆਇਓ, ਹੌਸਲਾ ਰੱਖੋ, ਆਇਓ।
ਇੱਧਰ ਰੱਖੋ।
ਮੰਨੋ ਗੱਲ।
ਇਹਨੇ ਚੁੰਗ ਦੇਣ ਆਇਆ ਹੈ, ਹੋਰ ਕੁਝ ਨਹੀਂ ਹੈਗੀ।
ਕੋਈ ਨਹੀਂ, ਸ਼ਾਂਤ ਗਿਆ ਬੱਚਾ, ਇਹ ਜਾਣ ਕੇ ਫਸਾਉਂਦੇ।
ਨਹੀਂ ਕਿ ਬਾਣੀ ਚ ਮੈਂ ਚੁੰਗ ਦਵਾਂ, ਏਦਾਂ ਦੀ ਵਰਡਿੰਗ ਬੋਲਾਂ ਤਾਂ ਫਿਰ ਉਹ ਆਪੇ ਗਰਮ ਹੋ ਜਾਣੇ ਸਾਰੇ।
ਮੈਂ ਹੁਕਮਜੀਤ, Ankhi Punjab Tv ਤੋਂ। ਅੱਜ ਅਸੀਂ ਪਹੁੰਚੇ ਹਾਂ ਥਾਣਾ ਬੀ ਡਿਵੀਜ਼ਨ ਵਿਖੇ, ਜਿੱਥੇ ਕਿ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਡਾਬਰ ਸਿੰਘ ਜੀ ਨਾਲ ਦੱਸਿਆ ਜਾ ਰਿਹਾ ਕਿ ਐਸਐਚਓ ਸਾਹਿਬ ਵੱਲੋਂ ਹੱਥੋਂ ਪਾਈ ਹੋਈ ਆ। ਆਓ ਅਸੀਂ ਆਮ ਪਾਰਟੀ ਦੇ ਲੀਡਰਾਂ ਨਾਲ ਗੱਲ ਕਰਦੇ ਨੇ, ਹੱਥੋਂ ਪਾਈ ਹੋਈ ਹੈ, ਕੀ ਕਹਿਣਾ ਚਾਹੁੰਦੇ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਤਮਾਮ ਨਿਊਜ਼ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਜੋ ਲੀਡਰ ਸਾਹਿਬਾਨ ਨੇ ਸਰਦਾਰ ਡਾਬਰ ਸਿੰਘ ਜੀ, ਉਹਨਾਂ ਹੱਥੋਂ ਪਾਈ ਹੋਈ ਹੈ। ਤੁਸੀਂ ਇਸ ਮਸਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲੇ ਤਾਂ ਮੈਂ ਦੱਸਣਾ ਚਾਹੁੰਦਾ ਸਾਰੇ ਦਰਸ਼ਕਾਂ ਨੂੰ, ਮੇਰਾ ਨਾਮ ਚਾਂਦ ਸਹਿਗਲ ਹੈ ਜੀ, ਮੈਂ ਦਾਸ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸੈਕਟਰੀ। ਇੱਕ ਨਾ ਮੁੱਦਾ ਭਖਿਆ ਸੀ ਕਿ ਲੜਾਈ ਝਗੜਾ ਹੋਇਆ ਸੀ ਅੱਜ ਤੋਂ ਕੋਈ 20-25 ਦਿਨ ਪਹਿਲਾਂ ਬਾਗ ਰਾਮਾਨੰਦ ਦੇ ਵਿੱਚ। ਉਹ ਪਾਰਟੀ ਨੂੰ ਇਨਸਾਫ ਨਹੀਂ ਮਿਲਦਾ ਪਿਆ ਤੇ ਉਹ ਪਾਰਟੀ ਦੀ ਹੈਲਪ ਲਈ ਜ਼ਿਲ੍ਹਾ ਵਾਈਸ ਪ੍ਰਧਾਨ ਯੂਥ ਵਿੰਗ ਰਵਿੰਦਰ ਡਾਵਰ ਜੀ, ਜੋ ਇੱਕ ਆਮ ਆਦਮੀ ਪਾਰਟੀ ਦਾ ਇੱਕ ਮੁੱਢ ਹੈ, ਅੱਜ ਉਹ ਥਾਣੇ ਦੇ ਵਿੱਚ ਆਏ ਤੇ ਐਸਐਚਓ ਸਾਹਿਬ ਨੂੰ ਕਹਿੰਦੇ, ਐਸਐਚਓ ਸਾਹਿਬ, ਤੁਸੀਂ ਉਹ ਪਾਰਟੀ ਤੇ ਪਰਚਾ ਕਰੋ ਜਾਂ ਕੋਈ ਕਾਰਵਾਈ ਕਰੋ, ਕੋਈ ਇਨਸਾਫ ਦਿਓ। ਤੇ ਯਾਰ ਐਸਐਚਓ ਵੱਲੋਂ ਅੱਗੋਂ ਕਿਹਾ, ਕਹਿੰਦਾ ਯਾਰ ਤੂੰ ਕੀ ਫੁੱਦੂਆਂ ਵਾਂਗ ਰੋਜ਼ ਥਾਣੇ ਤੁਰਿਆ ਰਹਿੰਦਾ? ਉਹ ਕਹਿੰਦੇ ਯਾਰ ਇਹ ਤੁਹਾਡਾ ਗੱਲ ਕਰਨ ਦਾ ਤਰੀਕਾ ਨਹੀਂਗਾ। ਕਹਿੰਦਾ ਤੂੰ ਮੇਰੇ ਨਾਲ ਇੱਦਾਂ ਬੋਲੇਗਾ, ਤੂੰ ਮੇਰੇ ਨਾਲ ਇੱਦਾਂ ਬੋਲੇਗਾ। ਇੰਨੇ ਵਿੱਚ ਡਾਵਰ ਜੀ ਨੇ ਕੋਈ ਕਿਹਾ ਨਹੀਂ ਹੈ, ਚਾਰ ਪੰਜ ਜਣੇ ਪਹਿਲੇ ਹੀ ਮਾਹੌਲ ਭਖੇ ਬਣਾ ਕੇ ਬੈਠੇ ਸੀ। ਇਹਨਾਂ ਨੇ ਉਹ ਗੇਟ ਤੋਂ ਡਾਵਰ ਜੀ ਨੂੰ ਧੂੰਦੇ ਲਿਆ ਕੇ ਉਹਨਾਂ ਦੀ ਪੱਗ ਲਾਹੀ, ਉਹਨਾਂ ਨੂੰ ਕੁੱਟਿਆ, ਖੂਨ ਕੱਢਿਆ, ਜੋ ਹਾਲਾਤ ਤੁਹਾਨੂੰ ਹੁਣੇ ਦਿਖਾ ਰਹੇ ਨੇ। ਤੇ ਸਾਰੇ ਸੀਸੀਟੀਵੀ ਕੈਮਰੇ ਮੌਕੇ ਤੇ ਲੱਗੇ ਆ, ਕਿਤੋਂ ਕੋਈ ਫੁਟੇਜ ਡਿਲੀਟ ਨਹੀਂ ਹੋਈ ਹਲੇ ਤੱਕ। ਹੋ ਸਕਦਾ ਮੈਂ ਫੇਰ ਮੀਡੀਆ ਦੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਸਾਰੇ ਦਰਸ਼ਕਾਂ ਨੂੰ, ਇਹ ਆਪਣੀ ਬਦਮਾਸ਼ੀ ਨਾਲ ਉਹ ਵੀਡੀਓ ਡਿਲੀਟ ਨਾ ਕਰਨ, ਲੇਕਿਨ ਉਹ ਸਾਰਾ ਕੁਝ ਇਹ ਉਹਦੇ ਵਿੱਚ ਕੈਮਰੇ 'ਚ ਕੈਦ ਹੋ ਚੁੱਕਾ ਹੋਇਆ। ਔਰ ਇੱਥੋਂ ਤੱਕ ਮੈਂ ਇੱਕ ਸਭ ਤੋਂ ਜਿਹੜੀ ਇੱਕ ਜਿਹੜੀ ਇੰਪੋਰਟੈਂਟ ਗੱਲ ਆਪਣੀ ਹੀ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਸੀਐਮ ਸਾਹਿਬ, ਇਹ ਪੁਲਿਸ ਵਾਲਿਆਂ ਦੇ ਝਾਕੇ ਬੜੇ ਖੁੱਲ੍ਹੇ ਹੋਏ ਜੇ, ਇਹਨਾਂ ਪੁਲਿਸ ਵਾਲਿਆਂ ਨੂੰ ਨੱਥ ਪਾਓ। ਇਹਨਾਂ ਨੇ ਆਮ ਲੋਕਾਂ ਦਾ ਤੇ ਜੀਣਾ ਹਰਾਮ ਕੀਤਾ ਹੀ ਕੀਤਾ ਹੋਇਆ। ਚਲੋ ਸਾਡੀ ਪਾਰਟੀ ਦੇ ਵਰਕਰ ਤੇ ਖੜੇ ਹੀ ਨੇ, ਲੇਕਿਨ ਇਹ ਸਾਡੇ ਪਾਰਟੀ ਦੇ ਵਰਕਰਾਂ ਨੂੰ ਨਹੀਂ ਕੋਈ ਸਮਝਣ ਲੱਗ ਪਏ। ਲੇਕਿਨ ਕਿਤੇ ਨਾ ਕਿਤੇ ਪੁਲਿਸ ਨੂੰ 100 ਦੇ ਵਿੱਚੋਂ 100% ਉੱਪਰੋਂ ਦੀ ਨਿਰਦੇਸ਼ ਦੇਣ ਦੀ ਲੋੜ ਹੈ ਕਿ ਕਿਸੇ ਨਾਲ ਬਦਤਮੀਜ਼ੀ ਨਹੀਂ ਕਰਨੀ। ਔਰ ਦੂਜੀ ਗੱਲ, ਰਵਿੰਦਰ ਸਿੰਘ ਡਾਵਰ ਵੱਲੋਂ ਇਹਨਾਂ ਨਾਲ ਕੋਈ ਮਾੜਾ ਰਵੱਈਆ ਨਹੀਂ ਕੀਤਾ ਗਿਆ, ਕਿਉਂਕਿ ਐਸਐਚਓ ਦਾ ਇੱਕ ਬਲੇਮ ਲੱਗਾ ਇਹਨਾਂ ਦਾ ਕਿ ਡਾਵਰ ਨੇ ਸਾਡੀ ਵਰਦੀ ਪਾੜੀ। ਮੈਂ ਹੁਣੇ ਤੁਹਾਨੂੰ ਲਾਈਵ ਦਿਖਾਣਾ, ਐਸਐਚਓ ਸੁਖਬੀਰ ਸਿੰਘ ਦੀ ਜਿਹੜੀ ਵਰਦੀ ਥਾਣੇ ਦੇ ਉਹਦੇ ਕਮਰੇ ਦੇ ਅੰਦਰ ਟੰਗੀ ਹੋਈ ਹੈ।
ਸਰ, ਜਿਵੇਂ ਕਿ ਤੁਹਾਡੇ ਵੱਲੋਂ ਮੈਸੇਜ ਕੀਤਾ ਕਿ ਇਹ ਸਰਾਸਰ ਧੱਕਾ ਹੋ ਰਿਹਾ ਵਾ।
ਬਿਲਕੁਲ ਜੀ।
ਸਰ, ਜਿਵੇਂ ਕਹਿੰਦੇ ਕਿ ਆਮ ਆਦਮੀ ਪਾਰਟੀ ਵਿੱਚ ਇਕੱਲੇ ਇਕੱਲੇ ਬੰਦੇ ਦੀ ਸੁਣੀ ਜਾਏਗੀ, ਕਾਰਵਾਈ ਪਾਈ ਜਾਏਗੀ। ਸਰ, ਕੀ ਤੁਹਾਨੂੰ ਲੱਗਦਾ ਕੋਈ ਸੋਲੂਸ਼ਨ ਹੈ?
ਦੇਖੋ ਜੀ, ਸੋਲੂਸ਼ਨ ਆਮ ਆਦਮੀ ਪਾਰਟੀ ਇੱਕ ਇਮਾਨਦਾਰ ਪਾਰਟੀ ਹੈ। ਦੇਖੋ, ਸੀਐਮ ਸਾਹਿਬ ਜਦੋਂ ਬਣੇ ਸੀ ਨਾ 10 ਮਾਰਚ 2022 ਨੂੰ, ਉਹਨਾਂ ਨੇ ਇੱਕੋ ਗੱਲ ਸਾਨੂੰ ਸਾਰਿਆਂ ਨੂੰ ਇੱਕ ਬੰਦ ਕਮਰੇ ਸਮਝਾ ਦਿੱਤੀ ਸੀ, ਦੇਖੋ ਜੀ, ਕਿਸੇ ਅਫਸਰ ਨਾਲ ਤੁਸੀਂ ਮਾੜਾ ਨਹੀਂ ਬੋਲਣਾ, ਅਸੀਂ ਜਿਹੜਾ ਤੁਹਾਨੂੰ ਇਨਸਾਫ ਦੇਵਾਂਗੇ। ਲੇਕਿਨ ਇਹ ਅਫਸਰ ਜਿਹੜੇ ਪਤਾ ਨਹੀਂ ਕਿਹੜੀਆਂ ਹਵਾਵਾਂ ਚ ਉੱਡੀ ਫਿਰਦੇ ਨੇ, ਇਹ ਤਾਂ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ।
ਮੁੱਕੀ ਹੋਈ ਆ, ਉਹਦੀ ਨੌ ਨੌ ਵੀ ਵੱਜੇ ਉਹਦੇ ਮੂੰਹ ਦੇ ਉੱਤੇ, ਮਾਰਿਆ ਵੀ ਆ, ਕੁੱਟਿਆ, ਆਪਾਂ ਆ ਕੇ ਬਚਾਇਆ ਗਾ। ਹੁਣ ਉਸ ਤੋਂ ਪਹਿਲਾਂ ਕੀ ਹੋਇਆ ਨਾ, ਆਪਾਂ ਉੱਪਰ ਖੜੇ, ਆਪਾਂ ਦੇਖਿਆ, ਆਪਾਂ ਤਾਂ ਸਿਰਫ ਮਾਰਦੇ ਦੇਖਿਆ।
ਤੁਹਾਨੂੰ ਮੌਕੇ ਦਾ ਨਹੀਂ ਪਤਾ ਕਿਸੇ ਗੱਲ ਦਾ?
ਆਪਾਂ ਨੂੰ ਮਾਰਦੇ ਵੇਖਿਆ ਹੈਗਾ ਕਿ ਕੁੱਟਿਆ ਜਾ ਰਿਹਾ, ਆਪਾਂ ਆ ਕੇ ਬਚਾਇਆ ਹੈਗਾ ਕਿ ਰੁਕ ਜਾਓ, ਨਾ ਮਾਰੋ ਇੱਕ ਦੂਜੇ, ਠੀਕ ਨੇ, ਇੱਕ ਜਣੇ।
ਪਾਰਟੀ ਦੂਜੀ ਪਾਰਟੀ ਨੂੰ ਮਾਰ ਰਹੀ ਸੀ?
ਕੋਈ ਦੂਜੀ ਪਾਰਟੀ ਨਹੀਂ, ਉਹ ਇਕੱਲੇ ਨੂੰ ਕੁੱਟ ਰਹੇ ਸੀ ਪੁਲਿਸ ਵਾਲੇ ਨੇ, ਆਪਾਂ ਰੋਕ ਦਿੱਤਾ ਬਸ, ਇਹਨਾਂ ਸਾਨੂੰ ਪਤਾ।
ਪੁਲਿਸ ਵਾਲੇ ਕੁੱਟ ਰਹੇ ਸੀ?
ਹਾਂਜੀ।
ਕਿਉਂ, ਕਿਸ ਵਜ੍ਹਾ ਤੋਂ?
ਇਹ ਵਜ੍ਹਾ ਨਹੀਂ ਪਤਾ ਸਾਨੂੰ ਪਤਾ। ਮੈਂ ਤੁਹਾਡੀ ਦੂਰੋਂ ਵਜ੍ਹਾ ਕਿੱਦਾਂ ਦੱਸ ਸਕਦਾ ਤੁਹਾਨੂੰ?
ਮਤਲਬ ਪ੍ਰੋਪਰ ਗੱਲ ਦਾ ਨਹੀਂ ਪਤਾ?
ਹਾਂ, ਮੈਂ ਵਜ੍ਹਾ ਤੁਹਾਨੂੰ ਨਹੀਂ ਨਾ ਦੱਸਦਾ, ਆਪਾਂ ਜੋ ਦੇਖਿਆ ਤੁਹਾਨੂੰ ਉਹ ਦੱਸ ਦਿੱਤਾ ਹੈਗਾ। ਸਾਰੀ ਰਿਕਾਰਡਿੰਗ ਸੀਸੀਟੀਵੀ 'ਚ ਹੋਈ ਆ। ਸੀਸੀਟੀਵੀ ਤੋਂ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਘਸੁੰਨ ਮੁੱਕੀ ਹੋਈ, ਪੱਗ ਲੱਥੀ, ਮਾਰਿਆ ਕਿ ਨਹੀਂ ਮਾਰਿਆ ਗਿਆ ਗਾ। ਸਾਡੇ ਕਹਿਣ ਦਾ ਵੀ ਕੋਈ ਫਰਕ ਪੈਂਦਾ।
ਹਾਂਜੀ ਸਰ, ਕੀ ਮਾਮਲਾ ਹੈਗਾ ਜੀ ਜਿਹੜੇ ਇੱਥੇ ਆਏ ਨੇ ਲੋਕ, ਪੁਲਿਸ ਵਾਲਿਆਂ ਨਾਲ ਕੀ ਮਿਸਬਿਹੇਵ ਕੀਤਾ ਗਿਆ?
ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੋਈ ਪਰਸਨ ਆਏ ਸੀਗੇ ਜੀ, ਜਿਨ੍ਹਾਂ ਦਾ ਕਿਸੇ ਕੋਈ ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਕਿ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਇੱਦਾਂ। ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਕੁਛ ਹੋਇਆ।
ਤਾਂ ਸਰ, ਕਾਰਨ ਕੀ ਹੈ ਜੀ, ਕਿਉਂ ਐਸਐਚਓ ਸਾਹਿਬ ਦੀ ਉਹਨਾਂ ਦੇ ਵੱਲੋਂ ਵਰਦੀ ਪਾੜ ਦਿੱਤੀ ਗਈ ਹੈ ਜੀ?
ਇਹ ਜਦੋਂ ਜੀ ਉਹ ਪਰਚਾ ਜਿਹੜਾ ਹੈਗਾ ਸੀ ਪਹਿਲਾਂ ਉਹਨਾਂ ਦਾ ਲੜਾਈ ਦਾ ਕੋਈ ਅੰਡਰ ਸੈਕਸ਼ਨ 23 24 ਦੇ ਵਿੱਚ ਦਰਜ ਹੈ, ਉਹਦੇ ਬਾਰੇ ਜਦੋਂ ਉਹਨਾਂ ਦਾ ਕੋਈ ਪੁੱਛਗਿੱਛ ਚੱਲ ਰਹੀ ਸੀ ਕੁਛ, ਉਹਦੇ ਦੌਰਾਨ ਹੀ ਇਹਨੂੰ ਹੋਇਆ। ਸਾਨੂੰ ਹੁਣੇ ਪਤਾ ਲੱਗਾ ਜੇ ਅਸੀਂ ਮੈਟਰ ਦੀ ਥੋੜੀ ਡੂੰਘਾਈ ਨਾਲ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਏ ਗਏ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ, ਉਹ ਕਾਰਵਾਈ ਹੋਏਗੀ ਜਿਹੜੀ ਮੀਡੀਆ ਤੇ ਗੱਲ ਪਈ?
ਅਸੀਂ ਨਾ ਜੀ ਦੇਖੋ ਅਜੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਧਿਰਾਂ ਜਿਵੇਂ ਇਨਵੋਲਵ ਹੋ ਗਈਆਂ, ਕੌਣ ਕਿਹਦੇ ਗਲ ਪਿਆ, ਕੀ ਹੋਇਆ, ਕਿਸ ਤਰ੍ਹਾਂ ਲੜਾਈ ਹੋਈ, ਅਸੀਂ ਬਿਲਕੁਲ ਡਿਟੇਲ ਦੇ ਵਿੱਚ ਮੈਂ ਐਂਡ ਸਾਡੇ ਹੋਰ ਸੀਨੀਅਰ ਆਫੀਸਰ ਇਹਦੀ ਡਿਟੇਲ ਨਾਲ ਵੈਰੀਫਿਕੇਸ਼ਨ ਕਰ ਰਹੇ ਹਾਂ। ਜੋ ਵੀ ਇਹਦੇ ਵਿੱਚ ਪੁਖਤਾ ਕਾਰਵਾਈ ਬਣਦੀ ਹੋਊਗੀ ਜਾਇਜ਼।
ਨਹੀਂ, ਪੁਲਿਸ ਵਾਲੇ ਦੀ ਵਰਦੀ ਫਾੜਨਾ ਕਿੰਨਾ ਕੁ ਗਲਤ ਹੈ ਸਰ?
ਨਹੀਂ ਦੇਖੋ, ਮੁਲਾਜ਼ਮ ਦੀ ਤਾਂ ਉਹਦੇ ਸੈਕਸ਼ਨ ਹੈ ਹੀ ਆ ਵੀ ਆਪਾਂ ਵਰਦੀ ਨੂੰ ਤੇ ਹੱਥ ਨਹੀਂ ਪਾ ਸਕਦੇ, ਬਟ ਕਿਉਂ ਹੋਇਆ, ਕੀ ਹੋਇਆ, ਅਸੀਂ ਅਜੇ ਡਿਟੇਲ ਦੇ ਵਿੱਚ ਕਰਕੇ ਫਿਰ ਤੁਹਾਨੂੰ ਇਹਦੀ ਹੋਲ ਡਿਟੇਲ ਦੇ ਦਿੰਦੇ।
ਤਾਂ ਸਰ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਵਰਦੀ ਪਾੜੀ ਗਈ ਹੈ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਕੀ ਦੂਜੀ ਧਿਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਪੁਲਿਸ ਦੇ ਵੱਲੋਂ?
ਠੀਕ ਹੈ ਜੀ, ਬਿਲਕੁਲ ਅਸੀਂ ਵੈਰੀਫਾਈ ਕਰ ਲਈਏ ਪ੍ਰੋਪਰ। ਜਦੋਂ ਸਾਰਾ ਵੈਰੀਫਾਈ ਹੋ ਜਾਂਦਾ ਵਾ, ਜਿਹੜੀਆਂ ਵੀ ਬਣਦੇ ਤਾਂ ਜਿਹਦਾ ਵੀ ਜੋ ਕਸੂਰ ਹੋਊਗਾ, ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।